ਨਗਰ ਪੰਚਾਇਤ ਨਡਾਲਾ ਚੋਣਾਂ ਲਈ ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ ਬਲਜੀਤ ਕੌਰ ਪਤਨੀ ਅਵਤਾਰ ਸਿੰਘ ਵਾਲੀਆ ਚੋਣ ਮੈਦਾਨ ਵਿੱਚ ਹਨ, ਜਿਨ੍ਹਾਂ ਤੋਂ ਪਹਿਲਾਂ ਤੋਂ ਹੀ ਸਪੋਰਟ ਲਈ ਹਰਜਿੰਦਰ ਸਿੰਘ ਤਾਈ, ਬਲਰਾਮ ਸਿੰਘ ਮਾਨ ਅਤੇ ਹੋਰ ਮੈਦਾਨ ਵਿੱਚ ਹਨ। ਅੱਜ ਲੋਕਾਂ ਨੂੰ ਅਪੀਲ ਕਰਦਿਆਂ ਵਾਰਡ ਨੰਬਰ 1 ਤੋਂ ਆਜ਼ਾਦ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਜਹਾਜ਼ ਹੈ, ਦੇ ਪਤੀ ਅਵਤਾਰ ਸਿੰਘ ਵਾਲੀਆ ਨੇ ਆਖਿਆ ਕਿ
ਸਭ ਤੋਂ ਪਹਿਲਾਂ ਨਗਰ ਨਿਵਾਸੀਓ ਅਤੇ ਮੇਰੇ ਪਿਆਰੇ 1 ਨੰਬਰ ਵਾਰਡ ਦੇ ਜਿੰਨੇ ਬਾਸ਼ਿੰਦੇ ਆ, ਸਭ ਤੋਂ ਪਹਿਲਾਂ ਫਤਿਹ ਅਰਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਨਗਰ ਪੰਚਾਇਤ ਨਡਾਲਾ ਦੀਆਂ ਚੋਣਾਂ ਦਾ ਬਿਗਲ ਜਿਹੜਾ ਉਹ ਵੱਜ ਚੁੱਕਾ। ਤੋ ਤੁਹਾਡੇ ਸਾਰਿਆਂ ਦੇ ਹੁਕਮ ਤੇ ਸਾਡੇ ਪਰਿਵਾਰ ਨੂੰ ਵੀ ਸੇਵਾ ਦਾ ਮੌਕਾ ਮਿਲਿਆ, ਤੁਸੀਂ ਸਾਰਿਆਂ ਨੇ ਆਪ ਦਿੱਤਾ। ਤੋ ਮੇਰੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਡਾ ਸਾਰੇ ਵਾਰਡ ਵਾਸੀ ਅਤੇ ਨਗਰ ਨਿਵਾਸੀ ਜਿਸ ਤਰ੍ਹਾਂ ਪਹਿਲਾਂ ਸਾਡੇ ਪਰਿਵਾਰ ਦਾ ਸਾਥ ਦਿੰਦੇ ਹੋ, ਉਸ ਤਰ੍ਹਾਂ ਵੱਧ ਚੜ੍ਹ ਕੇ ਸਾਡਾ ਸਾਥ ਦਿਓ, ਤਾਂ ਕਿ ਅਸੀਂ ਤਨ ਮਨ ਤੇ ਧਨ ਨਾਲ ਨਗਰ ਦੀ ਤੇ ਆਪਣੇ ਵਾਰਡ ਦੀ ਜਿਹੜੀ ਉਹ ਸੇਵਾ ਕਰ ਸਕੀਏ। ਮੈਂ ਜੇ ਆਪਣੇ ਪਰਿਵਾਰ ਬਾਰੇ ਤੁਹਾਡੇ ਨਾਲ ਕੋਈ ਬਹੁਤ ਗੱਲਾਂ ਸਾਂਝੀਆਂ ਕਰਾਂ ਤੇ ਉਹਦੀ ਮੈਂ ਜ਼ਰੂਰਤ ਨਹੀਂ ਸਮਝਦਾ, ਕਿਉਂਕਿ ਆਪ ਸਾਡੇ ਪਰਿਵਾਰ ਦੀਆਂ ਪੀੜ੍ਹੀਆਂ ਬਾਰੇ ਬੜੇ ਭਲੀ ਭਾਂਤ ਜਾਣੂ ਹੋ ਕਿ ਅਸੀਂ ਅੱਜ ਤੱਕ ਨਗਰ ਦੇ ਵਿੱਚ ਕੋਈ ਸਾਡੇ ਕੋਲ ਸ਼ਾਮਲਾਟ, ਨਜਾਇਜ਼ ਕਬਜ਼ਾ ਜਾਂ ਕਿਸੇ ਤਰ੍ਹਾਂ ਦਾ ਸਾਡੇ ਤੇ ਕੋਈ ਧੱਬਾ ਜਾਂ ਇਲਜ਼ਾਮ ਤੋਂ ਅਸੀਂ ਰਹਿਤ ਹਾਂ, ਸਾਡਾ ਪਰਿਵਾਰ। ਤੇ ਅੱਗੇ ਵੀ ਤੁਹਾਨੂੰ ਮੈਂ ਇਹੋ ਹੀ ਵਿਸ਼ਵਾਸ ਦਿਵਾਉਂਦਾ ਨਗਰ ਨਿਵਾਸੀਆਂ ਨੂੰ ਤੇ ਵਾਰਡ ਨਿਵਾਸੀਆਂ ਨੂੰ ਕਿ ਅਸੀਂ ਪਹਿਲਾਂ ਨਾਲੋਂ ਵੀ ਵੱਧ ਤਨ ਮਨ ਤੇ ਧਨ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਨਗਰ ਦੀ ਤੇ ਆਪਣੇ ਵਾਰਡ ਦੀ ਸੇਵਾ ਕਰਾਂਗੇ ਔਰ ਇਸ ਗੱਲ ਤੇ ਬਿਲਕੁਲ ਖਰਾ ਉਤਰਾਂਗੇ। ਮੈਂ ਅੱਜ ਇਹ MERA PIND NADALA ਦੇ ਮਾਧਿਅਮ ਰਾਹੀਂ ਆਪ ਸਭ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪ ਅੱਛੇ ਕੈਂਡੀਡੇਟ ਦੇਖ ਕੇ, ਜਿਹੜੇ ਕੈਂਡੀਡੇਟ ਬੇਦਾਗ ਆ, ਜਿਹੜੇ ਕੈਂਡੀਡੇਟ ਸੇਵਾ ਨੂੰ ਸਮਰਪਿਤ ਆ, ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾਓ। ਇਹ ਮੇਰੀ ਬੇਨਤੀ ਹੈ, ਇਹ ਮੇਰੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, 21 ਦਸੰਬਰ ਨੂੰ ਵੋਟਾਂ ਦਾ ਦਿਨ ਆ। ਮੇਰੀ ਧਰਮ ਪਤਨੀ ਬਲਜੀਤ ਕੌਰ ਵਾਲੀਆ ਜੀ ਇਸ ਇਲੈਕਸ਼ਨ 'ਚ ਜਿਹੜੇ ਉਹ ਕੈਂਡੀਡੇਟ ਆ। ਸਾਡਾ ਚੋਣ ਨਿਸ਼ਾਨ ਜਿਹੜਾ ਉਹ ਹਵਾਈ ਜਹਾਜ਼ ਹੈ, ਆਜ਼ਾਦ, ਕਿਉਂਕਿ ਅਸੀਂ ਸਰਬ ਸਾਂਝੇ ਉਮੀਦਵਾਰਾਂ ਵਜੋਂ ਵਿਚਰੇ ਹਾਂ, ਤਾਂ ਕਿ ਸਭ ਦਾ ਕਿਸੇ ਦਾ ਕੋਈ ਇਤਰਾਜ਼ ਨਾ ਹੋਵੇ। ਤੇ ਕਿਰਪਾ ਕਰਕੇ ਜਹਾਜ਼ ਤੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਸੇਵਾ ਦਾ ਮੌਕਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।